ਔਰ ਮਾਮਲਾ ਜਿਹੜਾ ਲੱਗ ਰਿਹਾ ਹੁਣ, ਜਿਹੜਾ ਹੌਲੀ-ਹੌਲੀ ਬਾਹਰ ਆ ਰਿਹਾ, ਕਿ ਕਿਤੇ gautam adani ਨੂੰ, ਉਸ ਅਰਬਾਂਪਤੀ ਨੂੰ ਜਾਂ ਉਸ ਬਿਜ਼ਨਸਮੈਨ ਨੂੰ, ਵਪਾਰੀ ਨੂੰ ਬਚਾਉਣ ਦੀ ਇੱਕ ਕੋਸ਼ਿਸ਼ ਤਾਂ ਨਹੀਂ ਹੋ ਰਹੀ? ਆਪਾਂ ਨੂੰ ਦੇਖੋ ਸਾਰਿਆਂ ਨੂੰ ਪਤਾ, ਹਿੰਡਨਬਰਗ ਦੀ ਰਿਪੋਰਟ ਆਉਂਦੀ ਆ, ਉਸ ਤੋਂ ਬਾਅਦ ਤਮਾਮ ਤਰ੍ਹਾਂ ਦੀਆਂ ਰਿਪੋਰਟਾਂ ਆਉਂਦੀਆਂ, ਲਗਾਤਾਰ gautam adani ਸੁਰਖੀਆਂ ਦੇ ਵਿੱਚ ਰਹਿੰਦੇ ਆ। ਔਰ ਤੁਸੀਂ ਇਹ ਵੀ ਯਾਦ ਕਰੋ, ਜਦੋਂ ਭਾਰਤ ਦੇ ਪ੍ਰਧਾਨ ਮੰਤਰੀ narendra modi ਐਸੇ ਫਰਵਰੀ ਦੇ ਮਹੀਨੇ ਦੇ ਵਿੱਚ ਗਏ ਸੀ ਇਸੇ ਸਾਲ, ਬਿਨਾਂ ਬੁਲਾਏ, ਕਿਸੇ ਤਰ੍ਹਾਂ ਦਾ ਕੋਈ ਇਨਵੀਟੇਸ਼ਨ ਨਹੀਂ ਸੀ, ਕਾਹਲ ਸੀ ਇਹਨਾਂ ਨੂੰ ਮਿਲਣ ਦੀ, ਤੇ ਇਹ ਵੀਹ ਜਨਵਰੀ ਨੂੰ donald trump ਉੱਥੇ ਦੇ ਪ੍ਰੈਜ਼ੀਡੈਂਟ ਬਣੇ ਸੀ, ਪਰ ਕਿਉਂਕਿ ਮਿਲੇ ਨਹੀਂ ਸੀ। ਉੱਥੇ ਜਾਂਦੇ ਨੇ ਤੇ ਉੱਥੇ ਇੱਕ ਜੁਆਇੰਟ ਪ੍ਰੈਸ ਕਾਨਫਰੰਸ ਹੁੰਦੀ ਆ। ਉਹ ਤੁਹਾਨੂੰ ਪਤਾ ਉਹਨਾਂ ਦਾ ਰਿਵਾਜ ਆ, ਉਹਨਾਂ ਦੀ ਟ੍ਰੈਡੀਸ਼ਨ ਆ ਕਿ ਉਹਨਾਂ ਨੇ ਪ੍ਰੈਸ ਤੋਂ ਇੱਕ ਇੱਕ ਜਾਂ ਦੋ ਦੋ ਸਵਾਲ ਲੈਣੇ ਹੁੰਦੇ ਆ। ਤੇ ਉਸੇ ਦੌਰਾਨ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ narendra modi ਨੂੰ ਸਵਾਲ ਪੁੱਛ ਲਿਆ ਗਿਆ gautam adani ਤੇ ਕਿ ਕੀ ਤੁਸੀਂ gautam adani ਦਾ ਮਾਮਲਾ donald trump ਦੇ ਨਾਲ ਟੇਕ ਅਪ ਕੀਤਾ, ਤੁਸੀਂ ਦੇਖਿਆ ਕਿਸ ਤਰ੍ਹਾਂ ਭਾਰਤ ਦੇ ਪ੍ਰਧਾਨ ਮੰਤਰੀ narendra modi ਪੂਰੀ ਤਰ੍ਹਾਂ ਹਿੱਲ ਗਏ ਸੀ, ਚਿਹਰਾ ਬਿਲਕੁਲ ਪੀਲਾ ਪੈ ਗਿਆ ਸੀ। ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਗੱਲਾਂ ਇਹ ਲੈ ਗਏ ਕਿ ਭਾਰਤ ਬੜੀ ਵੱਡੀ ਡੈਮੋਕ੍ਰੇਸੀ ਆ, ਸਾਡਾ ਤਾਂ ਲੋਕਤੰਤਰ ਆ, ਅਸੀਂ ਤਾਂ ਪੂਰੀ ਦੁਨੀਆ ਨੂੰ ਆਪਣਾ ਹਿੱਸਾ ਸਮਝਦੇ ਹਾਂ, ਤਮਾਮ ਤਰ੍ਹਾਂ ਦੀਆਂ ਗੱਲਾਂ। ਤੇ ਅਖੀਰ ਤੇ ਪਤਾ ਕਿ ਉਸ ਜਵਾਬ ਦੇ ਵਿੱਚ ਕੀ ਕਿਹਾ ਸੀ? ਇਸ ਤਰ੍ਹਾਂ ਦੇ ਕਹਿੰਦੇ ਜਿਹੜੇ ਇੰਡੀਵਿਜੂਅਲ ਮੈਟਰਸ ਹੁੰਦੇ ਆ, ਪ੍ਰਾਈਵੇਟ ਮਾਮਲੇ ਹੁੰਦੇ ਆ, ਅਸੀਂ ਉਹਨਾਂ ਦੀ ਗੱਲ ਇੱਥੇ ਨਹੀਂ ਕਰਦੇ। ਔਰ ਸਾਨੂੰ ਇਹ ਭੁੱਲਣਾ ਨਹੀਂ ਚਾਹੀਦਾ ਕਿ ਅਮਰੀਕਾ ਦੀ ਇੱਕ ਕੋਰਟ ਨੇ ਸਮਨ ਵੀ ਜਾਰੀ ਕੀਤੇ ਹੋਏ ਆ gautam adani ਨੂੰ, ਵਾਰੰਟ ਵੀ ਨਿਕਲੇ ਹੋਏ ਆ, ਔਰ ਕਿਸੇ ਵਕਤ ਮੰਨ ਲਓ ਉਹਨਾਂ ਵਾਰੰਟਸ ਦੇ ਸਿਰ ਤੇ ਜੇ ਇਹ ਕਿਹਾ ਜਾਂਦਾ, ਅਮਰੀਕਾ ਕਹਿੰਦਾ ਕਿ gautam adani ਤਾਂ ਸਾਨੂੰ ਦੇ ਦਿਓ, gautam adani ਨੇ ਜਿਸ ਤਰ੍ਹਾਂ ਪੈਸੇ ਲਏ ਅਮਰੀਕਾ ਦੀਆਂ ਕੰਪਨੀਆਂ ਤੋਂ, ਉਹਨਾਂ ਨੂੰ ਅਮਰੀਕਾ ਖੁਦ ਜੁਰਮਾਨੇ ਕਰ ਚੁੱਕਾ, ਕਈ ਲੱਖਾਂ ਦੇ, ਕਈ ਕਰੋੜਾਂ ਦੇ। ਇਹ ਸਾਰੀਆਂ ਗੱਲਾਂ ਆਉਂਦੀਆਂ ਤੇ ਸ਼ਾਇਦ ਇਸੇ ਕਰਕੇ ਭਾਰਤ ਦੇ ਪ੍ਰਧਾਨ ਮੰਤਰੀ narendra modi ਦੀ ਇਹ gautam adani ਕਿਤੇ ਦੁਖਦੀ ਰਗ ਤਾਂ ਨਹੀਂ ਕਿ ਜਿੰਨੀ ਦੇਰ ਤੱਕ ਮੈਂ ਚੁੱਪ ਰਹੂੰਗਾ ਉਨੀ ਦੇਰ ਤੱਕ ਸ਼ਾਇਦ ਕਿਤੇ ਟਰੰਪ ਸਰਕਾਰ ਖੁਸ਼ ਰਵੇ, ਜਾਂ ਉਹ gautam adani ਨੂੰ ਮਾਫੀ ਕਰ ਦੇ, ਜਾਂ gautam adani ਜਿਸ ਮਾਮਲੇ ਦੇ ਵਿੱਚ ਫਸੇ ਹੋਏ ਆ ਉਸ ਮਾਮਲੇ ਦੇ ਵਿੱਚੋਂ ਨਿਕਲਣ ਦੇ ਵਿੱਚ ਉਹਨਾਂ ਦੀ ਚੁੱਪ ਆ ਜਿਹੜੀ ਉਹ ਸਹਾਇਤਾ ਕਰ ਸਕੇ। ਇਸ ਤਰ੍ਹਾਂ ਦਾ ਮਾਮਲਾ ਲੱਗਦਾ। ਇਸੇ ਕਰਕੇ ਇਹ ਜਿਹੜੀਆਂ ਬਾਕੀ ਗੱਲਾਂ ਫੈਲਾਈਆਂ ਜਾ ਰਹੀਆਂ ਨੇ ਕਿ ਪਰਮਾਣੂ ਹਥਿਆਰ ਆ, ਪਰਮਾਣੂ ਹਥਿਆਰ ਤਾਂ ਦੋਨਾਂ ਮੁਲਕਾਂ ਨੂੰ ਕਦੋਂ ਦਾ ਪਤਾ। ਸੋ ਇਸ ਕਰਕੇ ਮੈਨੂੰ ਲੱਗਦਾ, ਹਾਲਾਂਕਿ ਜਿਹੜੀ ਆਪੋਜੀਸ਼ਨ ਨੇ ਉਹ ਲਗਾਤਾਰ ਇੱਕ ਸਪੈਸ਼ਲ ਸੈਸ਼ਨ ਦੀ ਮੰਗ ਕਰ ਰਹੇ ਆ ਪਾਰਲੀਮੈਂਟ ਦੀ, ਉਹ ਤਾਂ ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ narendra modi ਨੇ ਜਾਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਬੁਲਾਉਣਾ ਨਹੀਂ। ਔਰ ਇਸ ਵਾਰੀ ਚੰਗੀ ਗੱਲ ਇਹ ਹੋਈ ਕਿ ਪਹਿਲਗਾਮ ਤੋਂ ਬਾਅਦ ਜਾਂ ਬੈਸਰਨ ਵੈਲੀ ਦੇ ਵਿੱਚ ਜਿਸ ਤਰ੍ਹਾਂ ਦਾ ਅੱਤਵਾਦ ਦਾ ਹਮਲਾ ਹੋਇਆ, ਸਾਡਾ ਮੁਲਕ ਉਹਨਾਂ ਕਮਿਊਨਲ ਲਾਈਨਸ ਤੇ ਜਾਂ ਫਿਰਕੂ ਲਾਈਨਸ ਤੇ ਜਾਂ ਉਸ ਮਜ਼ਹਬ ਤੇ ਜਾਂ ਧਰਮ ਦੀਆਂ ਲਾਈਨਸ ਤੇ ਉਹਨਾਂ ਦੇ ਆਧਾਰ ਤੇ ਵੰਡਿਆ ਨਹੀਂ ਗਿਆ, ਬਲਕਿ ਇਕੱਠਾ ਹੋ ਗਿਆ। ਸ਼ਾਇਦ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਲਈ ਇਹ ਤਮਾਮ ਤਰ੍ਹਾਂ ਦੀਆਂ ਮੁਸ਼ਕਲਾਂ ਪੈਦਾ ਹੋ ਰਹੀਆਂ ਨੇ।